ਹੁਣ ਇੱਕ ਮਾਮਲਾ ਆਇਆ ਬਰਨਾਲੇ ਜ਼ਿਲ੍ਹੇ ਤੋਂ, ਫਤਿਹਗੜ੍ਹ ਚੰਨਾ ਤੋਂ, ਜਿੱਥੇ ਕਿ 30 ਸਾਲ ਦਾ ਨੌਜਵਾਨ, ਮਾਂ ਪਿਓ ਦਾ ਇਕੱਲਾ ਪੁੱਤ, ਸਹੁਰਿਆਂ ਤੋਂ ਤੰਗ ਆ ਕੇ, ਆਪਣੀ ਪਤਨੀ ਅਤੇ ਸੱਸ ਤੋਂ ਤੰਗ ਆ ਕੇ ਉਸ ਵੱਲੋਂ ਕੋਈ ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਵੀਡੀਓ ਬਣਾਈ ਗਈ ਹੈ ਜਿਸ ਵਿੱਚ ਉਹਨੇ ਆਪਣੀ ਆਤਮ ਹੱਤਿਆ ਲਈ ਆਪਣੇ ਸੱਸ ਅਤੇ ਪਤਨੀ ਨੂੰ ਜ਼ਿੰਮੇਵਾਰ ਦੱਸਿਆ ਗਿਆ ਹੈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਸੁਣਾਉਂਦੇ ਹਾਂ।
ਇਕੱਲਾ ਹੀ ਬੇਟਾ ਸੀਗਾ, ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਤੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ, ਉਹੀ ਦੁਨੀਆ ਤੋਂ ਚਲਿਆ ਗਿਆ, ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਫਾਲਤੂ ਪਰਚੇ ਕਰਾਏ ਗਏ ਨੇ। ਤਿੰਨ ਪਰਚੇ ਕਰਾਤੇ ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ ਤੇ ਐਡੇ ਐਡੇ ਇਲਜ਼ਾਮ ਲਾਤੇ ਉਹਨੇ। ਸਾਡੀ ਤਾਂ ਆਹੀ ਮੰਗ ਹੈ, ਸਾਨੂੰ ਸਾਡਾ ਘਰ ਪੱਟਿਆ ਗਿਆ, ਸਾਡੇ ਕੋਲ ਕੁਛ ਨਹੀਂ ਰਿਹਾ ਹੋਰ, ਜਮਾਂ ਖਾਲੀ ਹੋ ਗਏ। ਸਾਨੂੰ ਆਹੀ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ, ਵੀ ਸਾਡੇ ਕੋਲੇ ਆ ਜੇ। ਉਹਨਾਂ 'ਤੇ ਗ੍ਰਿਫਤਾਰੀ ਹੋਵੇ ਉਹਨਾਂ ਦੀ, ਜਿਹੜਾ ਉਹਨਾਂ ਨੇ ਪਾਪ ਕਮਾਇਆ, ਮੇਰਾ ਪੁੱਤ ਕਮਾਇਆ ਸੀ ਉਹਨੇ ਵਰਗਾ, ਉਹਨਾਂ ਨੂੰ ਉਹੀ ਸਜ਼ਾ ਮਿਲੇ ਉਹਨਾਂ ਦੀ। ਮੇਰਾ ਪੁੱਤ ਤੜਫਦਾ ਗਿਆ ਦੁਨੀਆ ਤੋਂ। ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ ਆ ਜਾ, ਕਿਸੇ ਹਿਸਾਬ 'ਚ ਨਹੀਂ ਆਈ। ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ, ਉਹ ਕਿਸੇ ਹਿਸਾਬ 'ਚ ਆਉਂਦੀ ਨਹੀਂ ਤੀ। ਮੈਂ ਵੀ ਬਹੁਤ ਹਾੜੇ ਕੱਢੇ, ਚੋਰੀਆਂ ਵੀ ਜਾਂਦੀ ਰਹੀ ਹਾਂ, ਮੈਂ ਮਿਲਦੀ ਰਹੀ ਹਾਂ ਉਹਦੇ ਪੋਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ, ਪਰ ਉਹਨੇ ਕਿਸੇ ਹਿਸਾਬ 'ਚ ਆਈ ਨਹੀਂ, ਉਹ ਆਈ ਨਹੀਂ। ਉਹਨੇ ਕਿਹਾ ਵੀ ਹਾਂ ਮੈਂ ਮਾਂ ਮੈਂ ਆਊਂਗੀ। ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ, ਜਿਹੀ ਜੀ ਮੇਰੇ ਪੁੱਤ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ, ਉਹਨਾਂ ਨੂੰ ਜਿਹੀ ਜੀ ਬਣਦੀ ਹੈ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪੋਤਾ ਮੇਰਾ ਘਰੇ ਆ ਜੇ।
ਮੇਰੇ ਬੇਟਾ ਵਿਆਹਿਆ ਸੀ ਜੀ ਮੀਮ ਸੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ 2020 ਤੋਂ ਲਾ ਕੇ ਜੀ। ਉਹ ਪਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਉਹਨਾਂ ਨੇ 20 ਲੱਖ ਦੇ ਸੀ ਪੰਚਾਇਤਾਂ ਬਹਾਈਆਂ ਬਹੁਤ ਵਾਰੀ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ। ਜਿਹੜੇ ਮੇਰੀ ਨੂੰਹ ਦੀ ਮਾਂ ਗੀ, ਉਹਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ।
20 ਲੱਖ ਰੁਪਏ ਦੀ ਮੰਗ ਕਰਦੇ ਸੀ ਸਾਥੋਂ ਜੀ, 1.5 ਕਿੱਲਾ ਸਾਡੇ ਕੋਲ ਵਾਹਣ ਦਾ ਜੀ। ਅਸੀਂ 20 ਲੱਖ ਦੇ ਉਸ ਕਾਰਨ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਮੈਂ ਕਿੱਥੋਂ ਦੇਊਂਗਾ 1.5 ਕਿੱਲਾ ਮੇਰੇ ਕੋਲ ਵਾਹਣ ਦਾ? ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਅਸੀਂ ਮੰਗ ਕਰਦੇ ਜੀ, ਮੇਰਾ ਪੋਤੇ ਨੂੰ ਵੀ ਖਤਰਾ ਜੀ, ਮੇਰਾ ਪੋਤਾ ਮੈਨੂੰ ਮਿਲ ਜੇ, ਮੇਰਾ ਅੱਧਾ ਦੁੱਖ ਹੋ ਜੇ ਜੀ। ਵੀ ਮੇਰਾ ਪੋਤਾ ਮੈਨੂੰ ਮਿਲ ਜੇ, ਪੋਤਾ ਮੇਰਾ ਚਲਿਆ ਗਿਆ ਜੀ ਮੇਰੇ ਕੋਲੋਂ। ਮੇਰੇ ਪੋਤੇ ਨੂੰ ਵੀ ਖਤਰਾ ਜੀ, ਪੋਤਾ ਵੀ ਨਾ ਚਲਿਆ ਜਾਵੇ ਕਿਤੇ। ਜੇ ਸਾਨੂੰ ਮਿਲ ਜੇ, ਅਸੀਂ ਪਾਲ ਪਲੋਸਣ ਕਰੀਏ ਜੀ, ਇਹਨੂੰ ਪੜ੍ਹਾਈਏ ਲਿਖਾਈਏ ਜੀ, ਸਾਡੀ ਆਤਮਾ ਠੰਡੀ ਹੋਏ ਜੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ ਜੀ। ਮੇਰਾ ਇਕੱਲਾ ਬੇਟਾ ਸੀ ਜੀ, ਉਹ ਪਰੇਸ਼ਾਨ ਸੀ ਸਹੁਰਿਆਂ ਕੰਨੀਓਂ ਅਤੇ ਉਹਨੇ ਸਾਡੇ ਸਹੁਰਿਆਂ ਨੇ ਬਹੁਤ ਪਰੇਸ਼ਾਨ ਕਰਿਆ ਜੀ। ਮਤਲਬ ਜੀ ਉਹਨੇ ਤੋਂ ਖੁਦਕੁਸ਼ੀ, ਉਹ ਤੋਂ ਬਾਅਦ ਵੀਡੀਓ ਬਣਾ ਕੇ ਗਿਆ ਜੀ ਅਤੇ ਉਹ ਆਪਦੇ ਘਰਾਂ ਵਾਲੇ ਦੇ ਅਤੇ ਆਪਦੀ ਸੱਸ ਦਾ ਨਾਂ ਧਰ ਗਿਆ ਜੀ। ਇਸ ਕਰਕੇ ਉਹ ਆਪ ਖੁਦਕੁਸ਼ੀ ਕਰ ਗਿਆ ਜੀ। ਇਸ ਤਰ੍ਹਾਂ ਸਾਨੂੰ ਇਨਸਾਫ ਮਿਲ ਜੇ ਜੀ, ਸਾਡੇ ਪੋਤਾ ਦਾ ਖਤਰਾ ਜੀ ਸਾਨੂੰ, ਵੀ ਸਾਨੂੰ ਸਾਡਾ ਪੋਤਾ ਸਾਨੂੰ ਮਿਲ ਜੇ ਜੀ।
ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਂ ਗੁਰਦਾਸ ਸਿੰਘ son of Balaur Singh ਸੀ, ਫਤਿਹ ਛੰਨਾ ਦਾ ਸੀਗਾ। ਇਸ ਨੇ 27 ਤਰੀਕ ਨੂੰ ਦਵਾਈ ਪੀ ਲਈ ਸੀ, ਜਿਸ ਕਰਕੇ 28 ਤਰੀਕ ਨੂੰ ਇਹਦੀ ਮੌਤ ਹੋਣ ਉਪਰੰਤ 29 ਤਰੀਕ ਨੂੰ ਥਾਣਾ ਧਨੌਲਾ ਵਿਖੇ 98 ਨੰਬਰ ਮੁਕੱਦਮਾ ਅਧੀਨ ਧਾਰਾ 108, 351 3 ਤੇ 3/5 BNS ਦੇ ਅਧੀਨ ਦਰਜ ਕੀਤਾ ਗਿਆ ਹੈ। ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਮੁਕੱਦਮਾ ਉਸ ਦੀ ਇੱਕ ਪਤਨੀ ਨਵਦੀਪ ਕੌਰ ਉਰਫ ਨਵੀ ਅਤੇ ਉਸ ਦੀ ਸੱਸ ਦਲਜੀਤ ਕੌਰ ਪਤਨੀ ਲక్ష్ਮਣ ਸਿੰਘ ਦੇ ਬਰਖਲਾਫ ਦਰਜ ਹੋਇਆ ਹੈ। ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦੀ ਤਕਮੀਲ ਪੂਰੀ ਕੀਤੀ ਜਾਊਗੀ। ਅੱਜ ਵੀ ਇਸ ਵਿੱਚ ਰੇਡ ਕੀਤਾ ਗਿਆ। ਹਾਂ, ਮ੍ਰਿਤਕ ਮਰਨ ਤੋਂ ਪਹਿਲਾਂ, ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਵੀਡੀਓ ਦੇ ਆਧਾਰ ਤੇ ਹੀ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ।